ਦੋਸਤੋ, ਪੇਸ਼ ਕਰ ਰਹੇ ਹਾਂ ਡਾਕਟਰ ਸਰਬਜੀਤ ਕੌਰ ਬਰਾੜ ਦੀ ਕਵਿਤਾ ਤਿੰਨ ਸੌ ਪੈਂਹਠ ਦਿਨ। ਨਾ ਸੂਰਜ ਨਾ ਸਰਾਧ ਬਦਲੇ, ਨਾ ਚੰਦ ਦੇ ਮੁੱਖ ਤੋਂ ਦਾਗ ਬਦਲੇ, ਨਾ ਹਾੜ ਤੇ ਨਾ ਹੀ ਸਿਆਲ ਬਦਲੇ, ਨਾ ਚੋਰ ਤੇ ਨਾ ਹੀ ਸਾਧ ਬਦਲੇ, ਨਾ ਗਮ ਨਾ ਖੁਸ਼ੀਆਂ ਦੇ ਮਿਜ਼ਾਜ ਬਦਲੇ, ਚੰਗੇ ਨਾਲ ਰਲੇ ਕਈ ਮਤਲਬੀ ਲਿਹਾਜ਼ ਬਦਲੇ, ਨਾ ਰੁੱਤ ਤੇ ਨਾ ਮੌਸਮੀ ਬਹਾਰ ਬਦਲੇ, ਨਾ ਪੌਣ ਤੇ ਨਾ ਪਾਣੀਆਂ ਵਹਾਅ ਬਦਲੇ। ਦੇਖ ਦੁਨੀਆਂਦਾਰੀ ਸਰਬ ਇੰਜ ਬਦਲੀ, ਦੇਖ ਦੁਨੀਆਂਦਾਰੀ ਸਰਬ ਇੰਜ ਬਦਲੀ, ਤਿੰਨ ਸੌ ਪੈਂਹਠ ਦਿਨਾਂ ਬਾਅਦ ਜਿਵੇਂ ਸਾਲ ਬਦਲੇ। ਉਸ ਹਰ ਦਿਨ ਨੂੰ ਮੁਬਾਰਕਬਾਦ ਆਖਾਂ ਜੋ ਸਾਹਾਂ ਦੇ ਨਾਲ ਪਰਵਾਜ਼ ਬਦਲੇ। ਜਿਉਂਦਿਆਂ ਲਈ ਨਵਾਂ ਸਾਲ ਮੁਬਾਰਕ, ਜਿਉਂਦਿਆਂ ਲਈ ਨਵਾਂ ਸਾਲ ਮੁਬਾਰਕ, ਮੋਇਆਂ ਲਈ ਕਿੰਜ ਇਹ ਦਿਲ ਬੇਹਾਲ ਬਦਲੇ। ਪੜ੍ਹਨ ਵਾਲਿਓ ਲੱਖ ਲੱਖ ਵਧਾਈ ਹੋਵੇ, ਚੜ੍ਹਿਆ ਚੌਵੀ ਤੇ ਤੇਈਵਾਂ ਸਾਲ ਬਦਲੇ, ਚੜ੍ਹਿਆ ਚੌਵੀ ਤੇ ਤੇਈਵਾਂ ਸਾਲ ਬਦਲੇ।